ਵੇ ਮੇਰਾ ਪੁੱਤ ਖਾ ਲਿਆ 23 ਸਾਲਾਂ ਦਾ, ਵੇ ਮੇਰਾ ਕੱਲਾ ਕੱਲਾ ਪੁੱਤ, ਵੇ ਮੇਰਾ ਕੱਲਾ ਕੱਲਾ ਪੁੱਤ, ਇਹਨਾਂ ਨੂੰ ਕੱਲਾ ਕੱਲਾ ਪੁੱਤ, ਵੇ ਮੇਰੇ ਕੱਲਾ ਕੱਖ ਨਹੀਂ ਰਿਹਾ।
ਉਹਨਾਂ ਨਾਲ ਗੱਲ ਕਰ, ਗੱਲ ਉੱਥੇ ਵੀਡੀਓ।
ਬੇਦੀ ਨੇ ਤੇ ਲਾਲ ਨੇ ਗੋਲੀ ਮਾਰੀ ਮੇਰੇ ਪੁੱਤ ਨੂੰ, ਬੇਦੀ ਨੇ ਤੇ ਲਾਲ ਨੇ ਗੋਲੀ ਮਾਰੀ। ਅਜੇ ਤੱਕ ਬੰਦੇ ਨਹੀਂ ਫੜੇ ਗਏ। ਕੱਲ 4 ਵਜੇ ਦੀ ਗੋਲੀ ਵੱਜੀ ਮੇਰੇ ਪੁੱਤ ਨੂੰ, ਕੋਈ ਪੁਲਿਸ ਕੁਛ ਨਹੀਂ ਜੇ ਕਰਨੀ। ਲੋਕੋ, ਮੈਂ ਦਵਾਈ ਦਿੰਨੀ, ਮੇਰਾ ਪੁੱਤ ਮਰ ਗਿਆ ਲੋਕੋ, ਮੈਂ ਮਰ ਜਾ ਲੋਕੋ, ਮੈਂ ਕੀ ਕਰੀਏ?
ਘਰ ਜਾ ਕੇ ਕੀ
ਹਾਏ, ਸਾਨੂੰ ਧਰਤੀ ਵੇਲ ਦਵੇ ਤੇ ਮੈਂ ਵਿੱਚ ਪੈ ਜਾ, ਮੈਂ ਵਿੱਚ ਪੈ ਜਾ ਜੇ ਮੈਨੂੰ ਧਰਤੀ ਵੇਲ ਦਵੇ। ਓ ਮੇਰਾ ਪੁੱਤ ਕੱਲਾ ਕੱਲਾ, ਓਏ ਸਾਡਾ ਕੱਲਾ ਕੱਲਾ ਪੁੱਤ, ਨਾ ਕੋਈ ਭੈਣ ਨਾ ਭਰਾ। ਇਹਨਾਂ ਪੁਲਿਸ ਬੰਨ ਕੇ ਫਿਰ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਇਹਨਾਂ ਪੁਲਿਸ ਬੰਨ ਕੇ ਫਿਰ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ।
ਸਾਰੇ ਜਾਣੀਆਂ ਕਰੋ, ਸਾਰੇ ਜਾਣੇ।
ਮੇਰੇ ਪੁੱਤ ਨੂੰ ਪੁਲਿਸ ਬੰਨ ਕੇ ਗੋਲੀ ਮਾਰੀ ਆ। ਇਹਨਾਂ ਸਿਆਸਤ ਨਾਲ ਗੋਲੀ ਮਾਰੀ ਮੇਰੇ ਪੁੱਤ ਨੂੰ, ਮੇਰੇ ਪੁੱਤ ਨੂੰ ਕੱਲ ਸਿਆਸਤ ਨਾਲ ਗੋਲੀ ਮਾਰੀ ਇਹਨਾਂ। ਹਾਏ
ਜਵਾਨ ਕਿੱਥੋਂ ਲੱਭਾਂਗੇ? ਪਾਣੀ ਪਿਓ, ਪਾਣੀ। ਹਾਏ, ਜਿੱਡਾ ਪੁੱਤ ਖਾ
ਹਾਏ ਮੇਰਾ ਪੁੱਤ, ਹਾਏ।
ਹਾਂਜੀ, ਇਹ ਕਦੋਂ ਦਾ ਵਾਕਿਆ?
ਕੱਲ ਦਾ, ਤੇ ਇਹਨਾਂ ਕੱਲ ਦੀ ਕੋਈ ਪੈਰਵਾਈ ਅਜੇ ਤੱਕ ਨਹੀਂ ਕੀਤੀ।
ਮੁੰਡੇ ਦਾ ਨਾਂ ਕੀ ਸੀ?
ਹਰਮਨਜੀਤ ਸਿੰਘ।
ਹਾਂਜੀ, ਗੱਲ ਕੀ ਹੋਈ ਹੈ?
ਗੱਲ ਕੁੱਖ ਵੀ ਨਹੀਂ, ਤੁਰੇ ਤੁਰੇ ਜਾਂਦੇ ਨੂੰ ਇਹਨਾਂ ਗੋਲੀ ਮਾਰਤੀ ਆ।
ਗੱਲ ਦਾ ਤਾਂ ਪਤਾ ਨਹੀਂ ਲੱਗਾ।
ਹੈਂ? ਪਤਾ ਨਹੀਂ ਲੱਗਾ। ਅਸੀਂ ਕੀ ਇਹਨਾਂ ਦਾ ਕੋਈ ਦੇਣਾ ਸੀ?
ਹਾਏ, ਜੇ ਕੋਈ ਵਿਆਹ ਨਹੀਂ ਹੁੰਦਾ।
ਰਾਤ ਦਾ ਕੋਈ ਇਹਨਾਂ ਨੇ ਪੈਰਵਾਈ ਨਹੀਂ ਕੀਤੀ।
ਮਾਰਦੇ।
ਜਿੰਨਾ ਚਿਰ ਸੱਟ ਹੋਈ ਆ ਕੰਮ ਨਾ, ਫੇਰ ਬੰਦਾ ਮਰਦਾ ਵਾ।
ਤੇ ਕੋਈ ਬੰਦਾ ਅਰੈਸਟ ਨਹੀਂ ਕੀਤਾ ਗਿਆ?
ਨਹੀਂ, ਅਜੇ ਤੱਕ ਕਿੱਥੇ ਕੀਤਾ ਅਰੈਸਟ?
ਕੋਈ ਕੀਤਾ ਨਹੀਂ ਗਾ।
ਗਏ ਹੀ ਨਹੀਂ ਗਏ।
ਕੋਚ ਮੇ ਪੱਗਾਂ ਬੰਨ ਕੇ ਬਹਿ ਕੇ ਖਲੋ
ਅਸੀਂ 4 ਵਜੇ ਦੇ ਰਾਤੀ ਗਏ ਆ, ਜੁਆਇਨ ਤੋਂ ਗਏ।
ਉਹਨਾਂ ਚਿਰ ਕਿਉਂ ਨਹੀਂ ਫੜਿਆ? ਅੱਗੇ ਅਸੀਂ ਤਿੰਨ ਚਾਰ ਦਰਖਾਸਤਾਂ ਦਿੱਤੀਆਂ ਨਾ, ਕਿਉਂ ਨਹੀਂ ਉਹਨਾਂ ਨੂੰ ਫੜਿਆ? ਇਹਨਾਂ ਨੂੰ ਫੜਨਾ ਚਾਹੀਦਾ ਹੈ।
ਹੁੰਦੀਆਂ ਰਹੀਆਂ।
ਜੇ ਫੜ ਕੇ ਅੰਦਰ ਦਿੱਤਾ ਨਾ, ਕਿਉਂ ਕਿਉਂ ਵਾਰ-ਵਾਰ ਲੈ ਕੇ ਘੁੰਮਦੇ ਹੋ? ਦਿਨੇ ਵਾਰ-ਵਾਰ ਲੈ ਕੇ ਘੁੰਮਦੇ ਫਿਰਦੇ ਆ।
ਕੱਲ 4 ਵਜੇ ਦੀ ਗੱਲ ਆ।
ਕਿਉਂ ਘੁੰਮਦੇ ਫਿਰਦੇ ਆ?
ਮਰਦਾ ਨਾ ਕਿਤੇ ਇਹਨਾਂ ਦਾ ਆਪਣਾ ਕੋਈ ਮੁਲਾਜ਼ਮ ਮਰਦਾ, ਦਿਨ ਤੋਂ ਰਾਤ ਨਹੀਂ ਹੁੰਦਾ।
ਉਦੋਂ ਰਾਤ ਦੇ ਜਾ ਪੈਂਦੇ ਆ।
ਕਰ ਦਿੰਦੇ ਆ। ਜੇ ਆਮ ਜਨਤਾ 'ਚ ਕੋਈ ਮਰਦਾ ਤੇ ਕੋਈ ਕਾਰਵਾਈ ਨਹੀਂ ਹੁੰਦੀ।
ਉਦੋਂ ਦੇਹ ਤੇ ਜਿਹਨੂੰ ਮਰਜ਼ੀ ਉਹਦਾ ਰਿਸ਼ਤਾ ਤਾਂ ਚੁੱਕਦੇ ਆ, ਉਦੋਂ ਰਿਸ਼ਤਾ ਤਾਂ ਚੁੱਕਦੇ ਆ ਤੇ
ਵਿੱਚ ਮੁੰਡਿਆਂ ਦਾ ਆਪਸ 'ਚ ਲੜਾਈ ਝਗੜਾ ਹੋ ਗਿਆ ਸੀ ਪਤੰਗ ਨੂੰ ਲੈ ਕੇ, ਤੋ ਉਹਦੇ ਵਿੱਚ ਇਹ ਦੋ ਗਰੁੱਪਸ ਆਪਸ 'ਚ ਲੜ ਪਏ ਸੀ।
ਔਰ ਉਹਦੇ ਵਿੱਚ ਇਹਨਾਂ ਦੇ ਜਿਹੜਾ ਮੁੰਡਾ ਹੈ, ਯੰਗ ਮੁੰਡਾ ਸੀ, ਉਹਦੀ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ।
ਕੀ ਨਾਮ ਮੁੰਡੇ ਦਾ?
ਹਰਮਨਪ੍ਰੀਤ ਨਾਮ ਹੈ ਜੀ ਮੁੰਡੇ ਦਾ ਐਂਡ ਇਮੀਡੀਏਟਲੀ ਹਰਮਨਜੀਤ ਸਿੰਘ ਨਾਮ ਹੈ ਉਹਦਾ ਮੁੰਡੇ ਦਾ, and immediately all the police parties, they reached on the spot. ਮੈਂ ADCP 3, ACP East, ਸਾਰੇ SHOs ਉੱਥੇ ਹੀ ਸੀ। ਫੈਮਿਲੀ ਨਾਲ ਵੀ ਤੁਸੀਂ ਅਗਰ ਗੱਲ ਕਰੋਗੇ ਤਾਂ ਉਹਨਾਂ ਨੂੰ ਵੀ ਪਤਾ ਹੈ ਕਿ ਸਵੇਰੇ 5 ਵਜੇ ਤੱਕ ਆਪਾਂ ਰੇਡਾਂ ਵੀ ਕੀਤੀਆਂ ਹੈ ਤੇ 5-6 ਸ਼ੱਕੀ ਬੰਦੇ ਵੀ ਆਪਾਂ ਰਾਉਂਡ ਅਪ ਕੀਤੇ। ਟੈਕਨੀਕਲ ਐਨਾਲਿਸਿਸ ਕੇ ਥਰੂ ਵੀ ਤੇ ਹਿਊਮਨ ਇੰਟ ਦੇ ਥਰੂ ਵੀ ਆਪਾਂ ਲੱਗੇ ਹੋਏ ਨੇ ਸਾਰੇ ਤੇ we are with the family. ਇਹਨਾਂ ਨੂੰ ਆਪਾਂ ਪੂਰਾ ਸਪੋਰਟ ਕਰ ਰਹੇ ਹਾਂ। ਮੈਂ ਆਪੇ ਇੱਥੇ ਥਾਣੇ ਆ ਕੇ ਬੈਠੀ ਹੋਈ ਹਾਂ ਸਵੇਰੇ ਤੋਂ ਹੀ ਤੇ ਪੂਰੀ ਰਾਤ ਵੀ ਆਪਾਂ ਸਵੇਰੇ ਤੱਕ ਰੇਡ ਕਰਦੇ ਪਏ। CIA ਦੀ ਟੀਮਾਂ ਵੀ ਇਹਦੇ ਵਿੱਚ ਰੇਡ ਕਰ ਰਹੀਆਂ। ਸੋ ਬਹੁਤ ਛੇਤੀ ਆਪਾਂ ਇਹਨਾਂ ਨੂੰ ਫੜ ਲਾਂਗੇ ਜੀ।
ਮੈਮ, ਆਪੋਜ਼ਿਟ ਪਾਰਟੀ ਸੇ ਜੋ ਹੈ, ਉਹਨਾਂ ਦੇ ਨਾਮ ਕੋਈ ਵਗੈਰਾ?
ਦੇਖੀਏ, that I can not disclose ਕਿਉਂਕਿ ਬੰਦੇ ਫੜਨੇ ਹੈ। ਅਗਰ ਮੈਂ ਤੁਹਾਨੂੰ ਦੱਸ ਦਾਂਗੀ ਤੇ ਬੰਦੇ ਫਿਰ ਫੜਨ ਚ ਦਿੱਕਤ।